ਇਹੀ ਯਾਰਾਂ ਦਾ ਰਖੇ ਰੀਲਾ ਦਾ ਯਾਰ ਚੰਗੇ ਭਲੇ ਕਿਸਾਨਾਂ ਦੇ ਖੇਤੀ ਸਾਡੇ ਬਾਰ-ਬਾਰ ਕੇ ਚੁੱਟੀਆਂ ਸੇਟਾ ਤੋਂ ਹੜਪ ਕੇ ਤੂੰ ਤੂੰ ਕਹੇ ਰਾਤ ਦੇ ਹਨੇਰੇ ਲੁੱਟ ਕੇ ਲੈ ਕੇ ਆਇਆ ਪੰਜਾਬ ਦੇ ਦਸਾਨਾਂ ਨੂੰ ਹੋ ਪੰਜਾਬ ਨੂੰ ਇਸ ਲੈਂਡ ਪੂਲਿੰਗ ਪਾਲਸੀ ਇਹਦਾ ਯਾਰ ਕਿਹਨੂੰ ਦੇਤਾ ਇਹਦਾ ਅੱਜ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਇਹ ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰਾਇਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਕੋਈ ਹੰਤਮਾਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਗਵਾਨ ਹੰਤਮਾਨ ਦੋਸ਼ੀ ਆ ਬਸ ਤੜਕੀ ਉੱਠ ਕੇ ਗਾਲਾਂ ਕੱਢਣ ਲੱਗਿਆਂ ਮੇਰੇ ਪਾਰਲੀਮੈਂਟ ਨੂੰ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਮੈਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਰਿਹਾ ਨਹੀਂ ਗਾਈ ਕਰਨ ਦੀ ਗੱਲ ਨਹੀਂ ਹੈ ਇਹ ਜ਼ਮੀਨ ਨੂੰ ਅਕਵਾਇਰ ਕਰਨ ਦਾ ਜਿਹੜਾ ਸਿਲਸਲਾ ਹੈ ਜੀਰੇ ਵਾਸਤੇ ਦਿੱਲੀ ਦੀ ਸਰਕਾਰ ਜਿਹੜੀ ਪੁਰਾਣੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਮਿਲ ਕੇ ਤਾਣਾ ਬਾਣਾ ਰਚਿਆ ਗਿਆ ਅਸੀਂ ਸਾਰੇ ਉਹਦੇ ਵਿਰੋਧ ਦੇ ਵਿੱਚ ਪੂਰੀ ਖিলাਫਤ ਦੇ ਵਿੱਚ ਅਸੀਂ ਇੱਥੇ ਆਏ ਆ ਸਾਰੇ ਲੋਕ ਤੇ ਸਾਰੀਆਂ ਪਾਰਟੀਆਂ ਦੇ ਆਗੂ ਸਹਿਬਾਨ ਸੋ ਮੈਂ ਗੱਲ ਕਰਨ ਤੋਂ ਪਹਿਲਾਂ ਦੋ ਤਿੰਨ ਨਾਅਰੇ ਬੁਲੰਦ ਕਰਨਾ ਚਾਹਣਾ ਹੈ ਔਰ ਸਾਰੇ ਮਾਈ ਭਾਈ ਜਿੰਨੇ ਤੁਸੀਂ ਇੱਥੇ ਆਏ ਹੋ ਮੈਨੂੰ ਲੱਗਦਾ ਜੇਦੋਂ ਤੁਸੀਂ ਧਰਨੇ 'ਚ ਸ਼ਮੂਲੀਅਤ ਕਰਦੇ ਹੋ ਜਾਂ ਤੁਸੀਂ ਰੋਸ ਪਗਰਟਾਵਾ ਕਰਦੇ ਹੋ ਔਰ ਜਦੋਂ ਧਰਨੇ 'ਚ ਆ ਹੀ ਗਏ ਫੇਰ ਉਹਨੂੰ ਧਰਨੇ ਦਾ ਮਕਮਲ ਰੂਪ ਦੇ ਕੇ ਇੱਕ ਆਵਾਜ਼ ਦੇ ਵਿੱਚ ਆਵਾਜ਼ ਹੋਣੀ ਚਾਹੀਦੀ ਹੈ ਨਾ ਕਿ ਗੱਲਾਂបਾਤਾਂ ਇੱਧਰ ਉੱਧਰ ਕਰਦੇ ਰਹੋ ਕਿਉਂਕਿ ਮੈਂ ਸੁਣ ਰਿਹਾ ਸੀ ਮੇਰੇ ਤੋਂ ਇੱਕ ਬੁਲਾਰੇ ਤੋਂ ਪਹਿਲਾਂ ਬੁਲਾਰੇ ਬੋਲੇ ਸਨ ਜਿਹੜੇ ਸਰਦਾਰ ਜੀ ਉਹ ਅੰਕੜੇ ਪੇਸ਼ ਕਰ ਰਹੇ ਸਨ ਸੁਖਪਾਲ ਸਿੰਘ ਸੁਖਪਾਲ ਸਿੰਘ ਜੀ ਔਰ ਜਿਸ ਪ੍ਰਕਾਰ ਉਹਨਾਂ ਨੇ ਵਿਸਤਾਰ ਪੂਰਕ ਦੱਸਿਆ ਕਿ ਪ੍ਰਤੀ ਏਕੜ ਕਿਸਾਨ ਦਾ ਮਜ਼ਦੂਰ ਦਾ ਤੇ ਪੰਜਾਬ ਦਾ ਤੇ ਇਨਕਮ ਦਾ ਕੀ ਨੁਕਸਾਨ ਹੋਣ ਵਾਲਾ ਮੈਨੂੰ ਲੱਗਦਾ ਇਹੋ ਜੀਆਂ ਗੱਲਾਂ ਬੁਲਾ ਰਿਆ ਤੋਂ ਵਿਸਤਾਰ ਪੂਰਕ ਸਮਝਣੀਆਂ ਚਾਹੀਦੀਆਂ ਤਾਂ ਜੋ ਅੱਜ ਦਾ ਜਿਹੜਾ ਇਹ 2-4 ਹਜ਼ਾਰ ਬੰਦਾ ਹੈ ਇਹ ਗਾਹ ਜਾ ਕੇ ਉਹ ਪੰਜ-ਪੰਜ ਬੰਦਿਆਂ ਨੂੰ ਜਾ ਕੇ ਕੰਨਾਂ ਦੇ ਵਿੱਚ ਦੱਸੇਗਾ ਕਿ ਸਾਡਾ ਨੁਕਸਾਨ ਕੀ ਹੋਣ ਵਾਲਾ ਹੈ ਸੋ ਇਸ ਕਰਕੇ ਮੈਨੂੰ ਲੱਗਦਾ ਇਸ ਧਰਨੇ 'ਚ ਗੰਭੀਰਤਾ ਦੇ ਨਾਲ ਸਾਨੂੰ ਵਿਚਾਰ ਸੁਣਨੇ ਚਾਹੀਦੇ ਆ ਸਾਰੇ ਬੁਲਾਰਿਆਂ ਦੇ ਕਿਉਂਕਿ ਹਰੇਕ ਕੋਲੇ ਆਪਣੀ-ਆਪਣੀ ਚੀਜ਼ ਹੈ ਸੋ ਆਓ ਆਪਾਂ ਨਾਰੇ ਨਾਲ ਇਸ ਮੈਂ ਆਪਣੇ ਭਾਸ਼ਣ ਦੀ ਸ਼ੁਰੂਆਤ ਕਰਾਂ किसान मारू सरकार मुर्दाबाद आम आदमी पार्टी सरकार मुख्यमंत्री मुरादाबाद मुख्य मुर्दाबाद किसान जमीन खोन आरकार मुर्दाबाद धन्यवाद मैं ये सवाल पूछना चाहना पत्रकारा देकार ਕੀ ਇਹ ਜ਼ਮੀਨ ਐਕਵਾਇਰ ਕਰਨ ਦੀ ਜ਼ਰੂਰਤ ਕਿਉਂ ਪਈ ਜ਼ਮੀਨ ਐਕਵਾਇਰ ਹੁੰਦੀ ਆਈ ਹੈ ਇਹ ਅੱਜ ਤੋਂ ਨਹੀਂ ਇਹ ਸਦੀਆਂ ਤੋਂ ਪਹਿਲਾਂ ਅੰਗਰੇਜ਼ਾਂ ਦਾ ਇੱਕ ਰਾਜ ਬਣਿਆ ਸੀ ਉਹ ਰਾਜ ਬਣਿਆ ਸੀ ਐਕਟ ਬਣਿਆ ਸੀ 1894 ਦੇ ਵਿੱਚ 94 ਵਿੱਚ ਕਾਨੂੰਨ ਬਣਿਆ ਸੀ ਮਾਫੀ ਚਾਹੁੰਦਾ ਰਾਜ ਕਹਤਾ ਇਹ 1894 ਚ ਇੱਕ ਐਕਟ ਬਣਿਆ ਸੀ ਇਹ ਲਾਗੂ ਹੁੰਦਾ ਰਿਹਾ ਜਿੱਥੇ ਜਿਹੜਾ ਜੀ ਕਰਦਾ ਸੀ ਸਰਕਾਰ ਦਾ ਸਾਡੀ ਜ਼ਮੀਨ ਖੋਹ ਲਈ ਜਾਂਦੀ ਸੀ ਸਾਨੂੰ ਦੱਸਿਆ ਨਹੀਂ ਜਾਂਦਾ ਸੀ ਕੇਵਲ ਨੋਟੀਫਿਕੇਸ਼ਨ ਕਰਕੇ ਜ਼ਮੀਨ ਖੋਣ ਦੇ ਆਡਰ ਦੇ ਦਿੱਤੇ ਜਾਂਦੇ ਸੰ ਤੇ ਉਹ 1894 ਦਾ ਕਾਨੂੰਨ ਚੱਲਦਾ ਰਿਹਾ ਚੱਲਦਾ ਰਿਹਾ ਚੱਲਦਾ ਰਿਹਾ ਵਪਾਰੀਆਂ ਨੂੰ ਜ਼ਮੀਨਾਂ ਦਿੱਤੀਆਂ ਸਰਕਾਰਾਂ ਹੱਥੇ ਦਿੱਤੀਆਂ ਇੰਡਸਟਰੀਆਂ ਸਕੇ ਦਿੱਤੀਆਂ ਜਿਸ ਕਿਸੇ ਰਾਜੇ ਬਾਬੂ ਦੀ ਚਲਦੀ ਸੀ ਉਹਨੇ ਸਰਕਾਰ ਦੇ ਤਹਿਤ ਉਸ ਕਾਨੂੰਨ ਨੂੰ ਲਾਗੂ ਕਰਕੇ ਤੇ ਕਿਸਾਨਾਂ ਦੀ ਜ਼ਮੀਨ ਉਲਟ ਲਿਆ ਕਰਦੇ ਸੀ ਦਾਦਾ ਕਿਸਾਨ ਉਦੋਂ ਪੜਿਆ ਸੀ ਤੇ ਨਾ ਕਿਸਾਨ ਨੂੰ ਇਸ ਪ੍ਰਕਾਰ ਦੀ ਕੋਈ ਜਾਣਕਾਰੀ ਸੀ ਇਹ ਅੰਗਰੇਜ਼ਾਂ ਵੇਲੇ ਦਾ ਕਾਨੂੰਨ ਸੀਗਾ ਫਿਰ ਇਹ ਕਾਨੂੰਨ ਦੇ ਵਿੱਚ ਤਬਦੀਲੀ ਆਈ ਮੈਂ ਪੜ ਰਿਆ ਸੀ ਬੈਠਾ 7 ਸਤੰਬਰ 2011 ਨੂੰ ਇਸ ਕਾਨੂੰਨ ਚ ਜਿਹੜੋ ਸਾਡਾ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ 2011 ਚ ਇਹ ਲੈਂਡ ਆਰਡੀਨੈਂਸ ਬਿੱਲ ਜਿਹੜਾ ਹੈ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੁਆਰੇ ਪੇਸ਼ ਹੋਇਆ ਕਿ ਇਸ ਦਾ ਨਾਮ ਸੀਗਾ ਕਿ ਕਿਸਾਨਾਂ ਦਾ ਉੱਜਨ ਤੋਂ ਬਚਾਉਣਾ ਤੇ ਉਹਨਾਂ ਦਾ ਮੁਰ ਵਸੇਬਾ ਕਰਨਾ ਇਸ ਐਕਟ ਦਾ ਨਾਮ ਰੱਖਿਆ ਗਿਆ ਤੇ 7 ਸਤੰਬਰ 2011 ਨੂੰ ਇਹ ਕਾਨੂੰਨ ਮਨਮੋਹ ਸਿੰਘ ਦੁਆਰੇ ਲੈ ਕੇ ਆਇਆ ਫਿਰ 27 ਸਤੰਬਰ ਤੇ 2013 ਨੂੰ ਇਸ ਕਾਨੂੰਨ ਤੇ ਦੇਸ਼ ਦੇ ਰਾਸ਼ਟਰਪਤੀ ਨੇ ਮੋਹਰ ਲਾਤੀ 11 ਚ ਪੇਸ਼ ਹੋਇਆ ਤੇ ਤੇਰਾ ਇਸ ਕਾਨੂੰਨ ਤੇ ਮੋਹਰ ਲਾਤੀ ਨਵਾਂ ਕਾਨੂੰਨ ਬਣਾਇਆ ਅੰਗਰੇਜ਼ਾਂ ਦਾ ਤੋੜ ਕੇ ਤੇ 1 ਜਨਵਰੀ 2014 ਨੂੰ ਇਹ ਕਾਨੂੰਨ ਲਾਗੂ ਹੋ ਗਿਆ 1 ਜਨਵਰੀ 2014 ਨੂੰ ਔਰ ਇਸ ਕਾਨੂੰਨ ਚ ਕੀ ਹੈ ਇਸ ਕਾਨੂੰਨ ਦੇ ਕਈ ਸ਼ਰਤੇ ਹਨ ਮੈਂ ਸਾਰੀਆਂ ਵਿਸਤਾਰ ਪੂਰਕ ਨਹੀਂ ਪੜ ਸਕਦਾ ਲekin ਇਹਦੇ ਚ ਕਿਹਾ ਕੀ 80% ਜੇ ਪਿੰਡ ਦੇ ਲੋਕਾਂ ਦੀ ਸਹਿਮਤੀ ਨਹੀਂ ਹੋਏਗੀ ਤਾਂ ਸਰਕਾਰ ਇਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰ ਸਕਦੀ ਇਹ ਸਭ ਤੋਂ ਵੱਡਾ ਇੱਕ ਫੈਸਲਾ ਡਾਕਟਰ ਮਨਮੋਹਨ ਸਿੰਘ ਨੇ ਲਿਆ 80% ਪਿੰਡ ਦੇ ਲੋਕ ਸਹਿਮਤੀ ਜੁਤੋਂਗੇ ਫੇਰੇ ਕਾਨੂੰਨ ਫੇਰੇ ਜ਼ਮੀਨ ਤੁਸੀਂ ਅਕਵਾਇਰ ਕਰ ਸਕਦੇ ਹੋ ਨਹੀਂ ਨਹੀਂ ਹੋਏਗੀ ਫੇਰ ਇਹਦੇ ਵਿੱਚ ਖੋਰ ਵੱਡਾ ਫੈਸਲਾ ਲਿਆ ਕਿ ਜੇ ਸਰਕਾਰ ਨੇ ਜ਼ਮੀਨ ਐਕਵਾਇਰ ਕਰ ਲਈ ਹੈ ਜੇ ਕਰ ਲਈ ਹੈ 80% ਲੋਕ ਸਹਿਮਤ ਹੋ ਗਏ ਹੈ ਤਾਂ ਫੇਰ ਜੇ ਉਹ ਜ਼ਮੀਨ ਐਕਵਾਇਰ ਕੀਤੀ ਹੈ ਜਿਸ ਕੰਮਾਸਤੇ ਕੀਤੀ ਹੈ ਜੇ ਉਹ ਕੰਮ ਲਾਗੂ ਨਹੀਂ ਹੋਇਆ ਯਾਨੀ ਕਿ ਉਸ ਕੰਮ ਸਿਰੇ ਨਹੀਂ ਚੜਿਆ ਕਈ ਵਾਰੀ ਸਰਕਾਰਾਂ ਜ਼ਮੀਨਾਂ ਐਕਵਾਇਰ ਕਰ ਲੈਂਦੀਆਂ ਲੇਕਿਨ ਉਥੇ ਫੇਰ ਉਹਦੇ ਮਤਲਕ ਕੁਝ ਹੁੰਦਾ ਨਹੀਂ ਫੇਰ ਇਹ ਜ਼ਮੀਨ ਕਿਸਾਨ ਨੂੰ ਮੜ ਪੰਜਾ ਸਾਲਾਂ ਬਾਅਦ ਵਾਪਸ ਦੇਣੀ ਪੈਣੀ ਹੈ اے ਫੋਡੇ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਹੜਾ ਚਲਾ ਗਿਆ ਇਹ ਉਹਦੀ ਦੇਣ ਪੰਜਾਬ ਦੇ ਕਿਸਾਨਾਂ ਨੂੰ ਸੀ ਕਿਉਂਕਿ ਡਾਕਟਰ ਮਨਮੋਹਨ ਸਿੰਘ ਬਾਤਾ ਰੋਲਾ ਨਹੀਂ ਪਾਉਂਦੇ ਸਨ ਸ਼ਰੀਫ ਇਨਸਾਨ ਸੀ ਚੁੱਪਚਾਪੀਤੇ ਕੰਮ ਕਰਨ 'ਚ ਵਿਸ਼ਵਾਸ ਰੱਖਦਾ ਸੀ ਭਾਈ ਜੀ 2 ਮਿੰਟ ਪਾਰਟਮੈਂਟ ਲਾਉਣੇ ਆ ਫੇਰ ਇੱਕ ਹੋਰ ਸ਼ਰਤ ਰੱਖੀ ਫੇਰ ਡਾਕਟਰ ਮਨਮੋਨ ਸਿੰਘ ਕੀ ਕਹਿੰਦਾ ਹੈ ਕਹਿੰਦਾ ਅਖੀਰਲੀ ਸਰਕਾਰੀ ਰਜਿਸਟਰੀ ਮੰਨ ਲਓ ਜੇ ਉਸ ਪਿੰਡ ਦੀ ਜ਼ਮੀਨ ਜਿਹਨੇ ਐਕਵਾਇਰ ਕਰਨੀ ਹੈ ਤੇ ਜੇ ਸਭ ਤੋਂ ਮਹਿੰਗੀ ਰਜਿਸਟਰੀ ਜਿਹਨੇ ਕਰਾਈ ਹੋਈ ਸਰਕਾਰੀ ਫੀਸ ਲਾ ਕੇ ਮੰਨ ਲਓ ਕਰੋੜ ਰੁਪਇਆ ਕਿਸੇ ਨੇ ਸਰਕਾਰੀ ਫੀਸ ਤੇ ਅਸ਼ਟਾਮ ਡਿਊਟੀ ਭਰ ਕੇ ਕਰੋੜ ਰੁਪਏ ਨੂੰ ਕਿਲਾ ਮਲਕੇ ਕਰੋੜ ਰੁਪਏ ਦਾ ਕਿਲਾ ਜਾਂ 2 ਕਰੋੜ ਦਾ ਔਰ ਇਸ ਸਟੈਂਪ ਡਿਊਟੀ ਭਰ ਕੇ ਜੇ ਰਜਿਸਟਰੀ ਕਰਾਈ ਜੇ ਲੱਖ 2 ਲੱਖ ਜਾਂ 5 ਲੱਖ ਰੁਪਇਆ ਰਜਿਸਟਰੀ ਤੇ ਲੱਗ ਗਿਆ ਲੇਕਿਨ ਕੀਮਤ 2 ਕਰੋੜ ਹੈ ਜੇ ਪਿੰਡ ਦੀ ਜ਼ਮੀਨ ਹੈ ਤਾ ਸਰਕਾਰ ਨੂੰ ਓਰਾ ਜੇ 2 ਕਰੋੜ ਦੀ ਕਿਰਾਇਆ ਖੀਰਲੀ ਰਜਿਸਟਰੀ ਤਾਂ ਓਰਾ 4 ਕਰੋੜ ਰੁਪਇਆ ਦੇਣਾ ਪਊਗਾ ਜਾਨੀ ਕਿ ਪਿੰਡ ਦੀ ਜ਼ਮੀਨ ਦਾ ਦੁੱਗਣਾ ਭਾਅ ਇਹ ਕਾਨੂੰਨ ਚ ਦੇਣਾ ਪਏਗਾ ਤੇ ਜੇਰੀ ਸ਼ਹਿਰਾਂ ਦੀ ਜ਼ਮੀਨ ਹੈ ਸ਼ਹਿਰਾਂ ਦੀ ਸ਼ਹਿਰਾਂ ਦੀ ਚ ਹੈ 20 ਤਿੱਗਣਾ ਭਾਅ ਦੇਣਾ ਪਏਗਾ ਪਿੰਡਾਂ ਦੀ ਜ਼ਮੀਨ ਦਾ ਦੁੱਗਣਾ ਤੇ ਸ਼ਹਿਰਾਂ ਦੀ ਜ਼ਮੀਨ ਦਾ ਤਿੰਨ ਆਪਾਂ ਦੇਣਾ ਪਏਗਾ ਇਹ ਕਾਨੂੰਨ ਦਾ ਇਹ ਜਿਹੜਾ ਨਵਾਂ ਐਕਟ ਹੈ ਉਹਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਇਹ ਲਿਖਿਆ ਹੋਇਆ ਹੈ ਹੁਣ ਆਪਾਂ ਗੱਲ ਕਰੀਏ ਇਹ ਤਾਂ ਸਾਡਾ ਹੱਕ ਹੈ ਜਿਹੜਾ ਕਾਨੂੰਨ ਬਣਿਆ ਹੈ ਹੁਣ ਗੱਲ ਕਰੀਏ ਵੀ ਕੋਈ ਸਰਕਾਰ ਨੇ ਸਰਵੇ ਕਰਾਇਆ ਇਹ ਕਿੰਨਾ ਲੋਗਿਆਂ ਦੀ ਡਿਮਾਂਡ ਹੈ ਕਿ ਜ਼ਮੀਨ ਦੇ ਸਾਨੂੰ ਪਲਾਟ ਦਿੱਤੇ ਜਾਣ ਜਾਂ ਘਰ ਚਾਹੀਦੇ ਐ ਹਜੇ ਤੱਕ ਸਾਰਾ ਲੁਧਿਆਣਾ ਜਿੱਥੋਂ ਤੱਕ ਪਲਾਟ ਬਣ ਗਏ ਐ ਇਹ ਖਾਲੀ ਪਿਆ ਜਨਤਾ ਦੀ ਡਿਮਾਂਡ ਹੈ ਨਹੀਂ ਕੋਈ ਘਰੋਂ ਬੇ ਘਰ ਹੈ ਨਹੀਂ ਫੇਰ ਸਾਡਾ 24 ਹੇਕੜ ਇਹ ਕਪੂਰਥਲੇ 'ਚ ਇਹ ਸ਼ਹਿਰਪੁਰ 'ਚ ਇਹ ਮੋਹਾਲੀ 'ਚ ਇਹ ਫਿਰ ਸਕੀਮ ਕਿਉਂ ਬਣਾਈ ਗਈ ਐ ਜਦੋਂ ਜ਼ਰੂਰਤ ਨਹੀਂ ਐ ਪੈਮੀਗਾ ਤਾਂ ਇਹ ਇਹ ਕਿਉਂ ਬਣਾਈ ਗਈ ਸਕੀਮ ਇਹਰੇ ਨਾਲ ਹੀ ਸਰਕਾਰ ਨੇ ਪੈਸਾ ਇਕੱਠਾ ਕਰਨਾ ਹੈ ਔਰ ਪੈਸਾ ਇਕੱਠਾ ਕਰਕੇ ਕੁਛ ਤਾਂ ਜਿਹੜੇ ਵਾਦੇ ਕੀਤੇ ਸਨ ਝੂਠੇ ਹਜ਼ਾਰ ਹਜ਼ਾਰ ਰੁਪਏ ਦੇ ਉਹਨਾਂ ਨੂੰ ਪੂਰਾ ਕਰਨ ਦਾ ਇਹਨਾਂ ਦੇ ਮਨ ਦੇ ਵਿੱਚ ਮਨਸੂਬਾ ਹੈ ਵੀ ਇਧਰੋਂ ਲੁੱਟ ਕੇ ਇਧਰ ਵਾਦੇ ਪੂਰੇ ਕਰਦੇ ਹੋ ਤੇ ਦੂਜਾ ਆਪਣਾ ਨਿੱਜੀ ਢਿੱਡ ਪਰੰਦਾ ਕਿ ਇਸ ਪੈਸੇ ਦੇ ਨਾਲ ਅਗਲੀਆਂ 2000 2027 ਦੀਆਂ ਜਿਹੜੀਆਂ ਚੋਣਾਂ ਆ ਉਹ ਸਰਕਾਰ ਲੁੱਟੇਗੀ ਇਹ ਇਹ ਮਨਸੂਬਾ ਹੋਰ ਦੇ ਪਿੱਛੇ ਕੋਈ ਕਾਰਨ ਨਹੀਂ ਹੈ ਬੁਲਾਰੇ ਬਹੁਤ ਜਾਦੇ ਹੈ ਮੈਨੂੰ ਲੱਗਦਾ ਮੈਨੂੰ ਆਪਣੀ ਗੱਲ ਸੀਮਤ ਸ਼ਬਦਾਂ ਚ ਕਰਨੀ ਚਾਹੀਦੀ ਹੈ ਪਰ ਮੈਂ ਦੋ ਚਾਰ ਅੰਕੜੇ ਦੇਖ ਕੇ ਮੈਂ ਇਸ ਕੀਮਤੇ ਇੱਕ ਘੰਟਾ ਭਾਸ਼ਣ ਦੇ ਸਕਦਾ ਲੇਕਿਨ ਮੈਂ ਦੋ ਚਾਰ ਗੱਲਾਂ ਤੁਹਾਨੂੰ ਦੱਸਣੀਆਂ ਚਾਹਣ ਇਹਦੇ ਵਿੱਚ ਕੀ ਆ ਭਰਾਵੋ ਇਹ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜਾ 1 ਏਕੜ ਥਾਂ ਤੁਹਾਡੀ ਜ਼ਮੀਨ 1 ਏਕੜ ਜੇ ਕੋਈ ਅਕਵਾਇਰ ਕਰੇਗਾ ਤੇ ਤੁਹਾਨੂੰ ਹਜ਼ਾਰ ਗੱਜ ਦਾ 1000 ਗੱਜ ਦਾ ਰਹਿਣ ਵਾਲਾ ਪਲਾਟ ਮਿਲੂਗਾ ਤੇ 200 ਗੱਜ ਦਾ ਕਮਰਸ਼ੀਅਲ ਪਲਾਟ ਮਿਲੂਗਾ ਜਿਹੜੀ ਇੱਕ ਤੇ ਇੱਕ ਲਾਏਗੀ ਇੱਕ ਕਿੱਲੇ ਵਾਲੇ ਦੀ ਜੀਰਾ ਆ ਗਿਆ ਭਾਈ ਤਿੰਨ ਕਨਾਲਾ ਜੇ ਮੰਨ ਲਓ ਤਿੰਨ ਕਨਾਲਾ ਕਿਸੇ ਦੀ ਆ ਗਿਆ ਉਹਨੂੰ 400 ਗੱਜ ਦਾ ਜਾਂ 300 ਗੱਜ ਦਾ ਇਕੱਲਾ ਰਹਿਣ ਵਾਸਤੇ ਪਲਾਟ ਮਿਲੂਗਾ ਉਹਨੂੰ ਕਮਰਸ਼ੀਅਲ ਪਲਾਟ ਨਹੀਂ ਮਿਲੂਗਾ ਫੇਰ ਜੇ 9 ਏਕੜ ਆ ਗਈ ਕਿਸੇ ਜੱਟ ਦੀ 9 ਏਕੜ ਉਹਨੂੰ 33% ਮਿਲੂਗਾ 33% ਮਤਲਬ 3 ਕਿੱਲੇ 9 ਚ ਉਹਨੂੰ ਮਿਲ ਜਾਣਗੇ ਪਰ ਉਹ ਇਕੱਠੇ ਨਹੀਂ ਦੇਣਗੇ ਉਹਨਾਂ ਪਲਾਟਾਂ ਚ ਵੰਡ-ਵੰਡ ਕੇ ਦੇਣਗੇ ਜਿਵੇਂ ਹਜ਼ਾਰ ਗੱਜ ਹਜ਼ਾਰ ਗੱਜ ਹੋ ਸਕਦਾ ਤਿੰਨ ਇਕੱਠੇ ਵੀ ਦੇ ਤਿੰਨ ਕਿੱਲੇ 9 ਕਿੱਲੇ ਵਾਲੇ ਨੂੰ ਤੇ ਜਿਹੜੇ ਜੱਟ ਕੋਲੇ 50 ਕਿੱਲੇ ਹੋਏ ਇਕੱਠੇ ਉਹ ਕਿਸੇ ਜੱਟ ਕੋਲੇ 50 ਕਿੱਲੇ ਹੈ ਨਹੀਂਗੇ ਨਾ ਕਿਸੇ ਕੋਲੇ ਖਰੀਦਣ ਦੀ ਪਹੁੰਚ ਹੈ ਇਹ ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਆ ਜਿਹੜਾ ਜੱਟਾਂ ਦੀਆਂ ਜ਼ਮੀਨਾਂ ਕਿੱਲਾ ਕਿੱਲਾ ਖਰੀਦ ਕੇ ਪਿਆਰ ਕਰ ਵਣਗੇ ਉਹਨਾਂ ਨੂੰ 30 ਏਕੜ ਵਾਪਸ ਦੇਣੇ ਕਿਉਂ ਭਈ ਉਹਨਾਂ ਨੂੰ 60 60% ਉਹਨਾਂ ਨੂੰ ਵਾਪਸੀ ਮਿਲੇਗੀ ਜਾਣੇ ਕਿ 60% ਜਿਹੜੀ 30 ਕਿੱਲੇ ਵਾਪਸੀ ਮਿਲੂਗੀ ਜੇ 50 ਕਿੱਲੇ ਉਹਨਾਂ ਦੇ ਅੱਡ ਅੱਡ ਹੋਏ ਤਾਂ 30 ਕੱਲੇ ਸਰਕਾਰ ਇਕੱਠੇ ਕਰਕੇ ਉਹਨੂੰ ਦੇਊਗੀ ਇੱਕ ਥਾਂ ਤੇ 50 ਦੇ ਬਦਲੇ ਤੇ ਸਾਰੀ ਡਿਵੈਲਪਮੈਂਟ ਅੰਦਰ ਸਰਕਾਰ ਅੰਦਰ ਅਸੀਵਰੇਜ ਉਹ ਸਾਰੀ ਸਰਕਾਰ ਕਰੇਗੀ ਕਿਉਂ ਅੱਗੇ ਜਿਹੜਾ ਕਲੋਨਾਈਜ਼ਰ ਹੈ ਉਹ ਆਪਣੇ ਪੈਸੇ ਆਪ ਲਾਉਂਦਾ ਹੈ ਤੇ ਹੁਣ ਸਰਕਾਰ ਖਰਚਾ ਕਰੇਗੀ ਫੇਰ ਜਿਹੜਾ ਸਰਕਾਰ ਖਰਚਾ ਕਰੇਗੀ ਤੁਹਾਨੂੰ ਮੈਂ ਆਖਿਆ ਪੈਸੇ ਕਿਵੇਂ ਬਣਾਉਣੇ 딤ਮੀ ਕਿਵੇਂ ਲੈ ਕੇ ਜਾਣੇ ਸਰਕਾਰੀ ਫੀਸ ਤਾਂ ਹੋ ਜੂਗੀ ਸਰਕਾਰੀ ਖਜ਼ਾਨੇ ਚ ਜਮਾ ਜਦੋਂ ਸੀਐਲਯੂ ਦੇਣਗੇ ਤਦ ਦਾ ਇਹ ਖੇਤੀ ਜਮੀਨ ਤੋਂ ਕਲੋਨੀ ਕੱਟਣ ਦੇ ਪੈਸੇ ਫੇਰ ਜਿਹੜੀ ਰਿਸ਼ਵਤ ਚਲਦੀ ਹੈ ਫੇਰ ਅੰਦਰ ਖਾਤੇ ਉਹ 30 ਕਿੱਲਾਂ ਦੇ ਵਿੱਚ ਸਾਰੀਆਂ ਸਹੂਲਤਾਂ ਦੇਣ ਕੇ ਦੇਣ ਦੇ ਕਲੋਨੀ ਵਾਲੇ ਤੋਂ 30 ਕਰੋੜ ਰੁਪਇਆ ਲੈਣਗੇ ਵੀ 22 ਸੜਕਾਂ ਅਸੀਂ ਬਣਾ ਦਿੰਨੇ ਫੀਵਰੇਜ ਅਸੀਂ ਪਾ ਦਿੰਨੇ ਤੇ ਲਾਈਟਾਂ ਅਸੀਂ ਲਾਉਣੀ ਐ ਲੈ ਹੁਣ ਤੇਰਾ ਸੀਐਲਯੂ ਅਸੀਂ ਚੇਂਜ ਕਰਦੇ ਪਹਿਲੇ ਆ ਪੈਸੇ ਕੋ ਮੇਰੀ ਜੇਬ ਚ ਸਿੱਧੇ ਜਾਣਗੇ ਇਹ ਸਕੀਮ ਕਿਸਾਨਾਂ ਨੂੰ ਮਾਰਨ ਵਾਸਤੇ ਐ ਇਸੇ ਤਰ੍ਹਾਂ ਇਸਕੀਮਾਂ ਆਈਆਂ ਪਹਿਲਾਂ ਅੱਜ ਮੁਹਾਲੀ ਦੀ ਗੱਲ ਦੱਸਣਾ ਚਾਹਣਾ ਮੁਹਾਲੀ ਦੇ ਵਿੱਚ 2009 ਦੇ ਵਿੱਚ ਲੈਂਡ ਪੁੱਲਿੰਗ ਦੇ ਵਿੱਚ ਐਸੇ ਦਰਾਂ ਸਕੀਮਾਂ ਬਣੀਆਂ ਪਹਿਲੀ ਗੱਲ ਉੱਥੇ ਲੈਟਰ ਆਫ ਇੰਟੈਂਟ ਕਹਿੰਦੇ ਉਹਨੂੰ ਉਹ ਚਿੱਠੀ ਦਿੱਤੀ ਵੀ ਕਿਸਾਨ ਨੂੰ ਤੈਨੂੰ ਆਹ ਦੇਾਂਗੇ ਪਲਾਟ ਤੇ ਪਲਾਟ ਕਿਹੜਾ ਦਿੱਤਾ ਸੁਣਿਓ ਉਹ ਕਿਸਾਨ ਭਰਾਵੋ ਸੁਣਿਓ ਜਿਹੜਾ ਤੁਹਾਡਾ ਕਿਲਾ ਫਰੰਟ ਤੇ ਐ ਉਹ ਕਿਲਾ ਲੈ ਲਿਆ ਹੁਣ ਹਜ਼ਾਰ ਗੱਜ ਦੇਣਾ ਹੈ 1000 ਗੱਜ ਦੇਣਗੇ ਮਗਰਲੇ ਪਾਸੇ ਚੁੰਡਿ ਚ ਜਿਹੜਾ ਸਾਰਿਆਂ ਨਾਲੋਂ ਮਾੜਾ ਹੋਇਆ ਕਿੱਲੇ ਦਾ ਹਿੱਸਾ ਸਾਰਿਆਂ ਨਾਲੋਂ ਮਾੜਾ ਹੋਇਆ ਤੇ 2009 ਚ ਜਿਹੜੀ ਜ਼ਮੀਨ ਐ ਕੋਆਰੋ ਐਸੀ ਔਰੇ ਅੱਜ ਤੱਕ ਉਹ ਚਿੱਠੀ ਤਾਂ ਦੇਤੀ ਵੀ ਤੁਹਾਡਾ 1000 ਗੱਜ ਤੇ 200 ਗੱਜ ਕਮਰਸ਼ੀਅਲ ਐ ਲੇਕਿਨ ਉਹਨਾਂ ਨੂੰ ਹਜੇ ਤੱਕ ਪਜੈਸ਼ਨ ਨਹੀਂ ਮਿਲਿਆ ਜਾਣੇ ਕੀ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਤੁਹਾਡੀ ਆਥ ਹੈ ਤੇ ਇਹਨੇ ਤੇ ਬਹਿ ਜੋ ਇਹ ਹਾਲਾਤ ਹੈ ਮੇਰੇ ਸਤਕਾਰਯੋਗ ਭਰਾਓ ਕਿਸੇ ਡੇਢ ਬਾਤ ਕੇ ਵਿਸਾਰ ਪੂਰਾ ਗੱਲਾ ਕਰਾਂਗੇ ਇਸ ਮੁੱਦੇ ਤੇ ਤੁਸੀਂ ਧਰਨਾ ਲਾਇਆ ਮੈਂ ਕਿਸਾਨ ਜਥੇਬੰਦੀਆਂ ਦੇ ਅੱਗੇ ਸਿਰ ਝਕਾਉਣਾ ਹੈ ਇਹਨਾਂ ਬੰਦਿਆਂ ਨੇ ਮੋਰਚਾ ਲਾ ਕੇ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਿਆ ਡੇਢ ਡੇਢ ਸਾਹਿਬ ਇਹਨਾਂ ਨੇ 700 ਕਿਸਾਨਾਂ ਦੀਆਂ ਸ਼ਹੀਦियां ਪਵਾ ਕੇ ਇਹਨਾਂ ਨੇ ਬਾਡਰ ਤੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਆਪਦੀਆਂ ਮਾਵਾਂ ਤੇ ਪਿਓਾਂ ਤੇ ਬੱਚਿਆਂ ਦੀਆਂ ਸ਼ਹਾਹਤਾਂ ਦਿੱਤੀਆਂ ਮੈਂ ਸਿਰ ਝੁਕਾਣਾ ਕਿਸਾਨ ਜਥੇ ਬੰਦੀਆਂ ਦੇ ਔਰ ਇਹਦਾ ਪਿੰਡਾਂ ਦੇ ਆਗੂਆਂ ਦੇ ਸਾਹਮਣੇ ਇਹਨਾਂ ਨੇ ਸੀ ਨਹੀਂ ਕੀਤੀ ਔਰ ਅਸੀਂ ਵੀ ਫੈਸਲਾ ਲਿਆ 14 ਤਰੀਕ ਨੂੰ ਐਸੇ 14 ਨੂੰ ਜਿਹੜਾ ਗਮਾਡਾ ਦਾ ਦਫ਼ਤਰ ਹੈ ਤੁਹਾਡਾ ਵੀ ਸਾਨੂੰ ਯੋਗਦਾਨ ਚਾਹੀਦਾ ਹੈ ਜੇ ਤੁਸੀਂ ਪਹੁੰਚੋਗੇ ਸਾਨੂੰ ਚੰਗਾ ਲੱਗੂਗਾ ਲੇਕਿਨ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਹੈ 14 ਤਰੀਕ ਨੂੰ ਲਧਿਆਨੇ ਗਮਾਡਾ ਦਾ ਦਫ਼ਤਰ ਅਸੀਂ ਕੇਰਾਂਗੇ ਔਰ ਸਰਕਾਰ ਨੂੰ ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾ ਰਿਆ ਨੇ ਕਿਹਾ ਬਿਲਕੁਲ ਕਿਸੇ ਦੀ ਮਰਜ਼ੀ ਤੋਂ ਬਿਨਾ ਕੋਈ ਦਸਕਤ ਨਾ ਕਰਦੇ ਹੋ ਕੋਈ ਦਲਾਤ ਨਾ ਦਿਓ ਕੋਈ ਪੁਲਿਸ ਆਵੇ ਤੋ ਨਾ ਡਰ ਜਿਓ ਅਗਰ ਤੁਸੀਂ ਦਸ ਕਤਿਆ ਕੀਤੇ ਹੋਏ ਅਸੀਂ ਤੁਹਾਡਾ ਅਸੀਂ ਤੁਹਾਡੀ ਓੜਾ ਵੀ ਜ਼ਮੀਨ ਜਾਣ ਨਹੀਂ ਦੇਵਾਂਗੇ ਸਾਰੇ ਰਲ ਕੇ ਮਰਨਾ ਪਵੇ ਅੱਗੇ ਓਕੇ ਲੜਾਈ ਲੜਾਂਗੇ ਜੇ ਜਾਣਾ ਪਿਆ ਜੇ ਜਾਵਾਂਗੇ ਪਰਚਾ ਕਰਾਉਣਾ ਪਿਆ ਪਰਚਾ ਕਰਾਵਾਂਗੇ ਲੇਕਿਨ ਆਪਣੇ ਹੱਥ ਨਾ ਵਧਾ ਲਿਓ ਪੰਜਾਬ ਨੂੰ ਪੰਜਾਬ ਨੂੰ ਲੁੱਟਦਾ ਚੋਣੀਆਂ ਸਰਕਾਰਾਂ ਉਹ ਪੰਜਾਬ ਪੰਜਾਬੀਆਂ ਦੀ ਪੰਜਾਬੀਆਂ ਦਾ ਮਾਣ ਸਮਾਨ ਕੀ ਹੈ ਪੰਜਾਬ ਪ੍ਰਾਈਡ ਕੀ ਹੈ ਪ੍ਰਾਈਡ ਪੰਜਾਬ ਦੀ ਪੱਗ ਹੈ ਪੰਜਾਬ ਦੀ ਕਿਸਾਨੀ ਹੈ ਕਿਉਂ ਪੰਜਾਬ ਦਾ ਮਜ਼ਦੂਰ ਹੈ ਪੰਜਾਬ ਦਾ ਕਿਸਾਨ ਹੈ ਜਿੰਨਾ ਚਿਰ ਕਿਸਾਨ ਹੈ ਖੇਤੀ ਪ੍ਰਧਾਨ ਸੂਬਾ ਹੈ ਇਹ ਰੋਕ ਲਾਉਣੀ ਚਾਹੀਦੀ ਹੈ ਅੱਜ ਅੱਜ ਚੰਡੀਗੜ੍ਹ ਤੋਂ ਲੈ ਕੇ ਤੇ ਫਾਜ਼ਲ ਕਾਹਦੇ ਬਾਰਡਰ ਤੱਕ ਸੜਕ ਤੇ ਸਾਨੂੰ ਜ਼ਮੀਨ ਨਹੀਂ ਥਿਆਰ ਰਹੀ ਸਾਰੀਆਂ ਕੰਕਰੀਟ ਜੰਗਲ ਬਣਦਾ ਜਾ ਰਿਹਾ ਹੈ ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਹੈ ਕਿ ਐਨੇ ਪਰਸੈਂਟ ਤੋਂ ਵੱਧ ਅਸੀਂ ਇਹ ਬੰਨ ਨਹੀਂ ਦੇਾਂਗੇ ਕਿਉਂਕਿ ਜੇ ਖੇਤੀ ਪ੍ਰਧਾਨ ਸੂਬਾ ਖਤਮ ਹੋ ਗਿਆ ਇਹ ਖੇਤੀ ਤੋਂ ਕੰਮ ਚੱਲਦਾ ਹੈ ਦਫ਼ਤਰ ਵਸੀਕਾ ਨਵੀਸ ਇਹ ਖੇਤੀ ਤੋਂ ਚੱਲਦਾ ਹੈ ਸੱਤ ਸੱਤ ਦੀ ਹੱਟੀ ਸ਼੍ਰੀ ਬਾਲਾ ਜੀ ਸਵੀਟ ਹਾਊਸ ਇਹ ਖੇਤੀ ਤੋਂ ਚੱਲਦਾ ਹੈ ਇਹ ਖੇਤ ਇੱਥੋਂ ਨਾਈ ਵੀ ਦੁਕਾਨ ਚਲਦੀ ਹੈ ਕੱਪੜੇ ਦੀ ਦੁਕਾਨ ਚਲਦੀ ਹੈ ਪਹਿਲੇ ਚੱਲਦਾ ਹੈ ਗਾਉਣ ਵਾਲਾ ਚੱਲਦਾ ਹੈ ਸਪੀਕਰ ਵਾਲਾ ਚੱਲਦਾ ਹੈ ਬਜ਼ਾਰਾ ਚਰੌਂਕਾਂ ਲੱਗਦੀਆਂ ਜੇ ਖੇਤ ਮਰ ਗਿਆ ਜੇ ਕਿਸਾਨ ਮਰ ਗਿਆ ਕਿਵੇਂ ਚਲਦੀਆਂ ਪਹਿਲਾਂ ਅਤਿਆਚਾਰ ਕੀਤਾ ਕਿ ਤੁਹਾਡੀ ਐਮਐਸਪੀ ਖੋ ਲਈ ਜਾਵੇ ਉਹ 80000 ਕਰੋੜ ਰੁਪਇਆ ਆਉਂਦਾ ਹੈ ਇੱਕ ਸਾਲ ਦਾ ਭਾਵੇਂ ਕੋਰੋਨਾ ਆਵੇ ਆਪਣੀ ਫਸਲ ਦਾ ਕਣਕ ਤੇ ਝੋਨੇ ਦਾ ਸੋਨੀ ਸਾਹਿਬ 80000 ਕਰੋੜ ਰੁਪਇਆ ਪੂਲਿੰਨ ਹੁੰਦਾ ਪੰਜਾਬ ਚ ਆਏ ਸਾਲ ਵੜ ਜਾਂਦਾ ਹੈ 80000 ਕਰੋੜ ਰੁਪਇਆ ਉਹ ਜੱਟਾਂ ਕੋਲੇ ਆ ਜਾਂਦਾ ਫਿਰ ਜੱਟਾਂ ਤੋਂ ਮਜ਼ਦੂਰਾਂ ਤੇ ਮੰਡੀਆਂ ਚ ਤੇ ਸ਼ਹਿਰਾਂ ਚ ਉਹ ਵੜ ਜਾਂਦਾ ਪੈਸਾ ਇਸ ਕਰਕੇ ਪੰਜਾਬ ਦੀ ਹੋਂਦ ਬਰਕਰਾਰ ਹੈ ਜੇ ਜ਼ਮੀਨਾਂ ਅਕਵਾਇਰ ਕਰਕੇ ਜਗ੍ਹਾ ਬਣਨ ਲੱਗ ਪਏ ਪਰ ਆ ਬਣ ਗਏ ਵੱਡੇ ਵੱਡੇ ਫੈਟ ਦਾ 80000 ਕਰੋੜ ਰੁਪਇਆ 20000 ਨੂੰ ਘਟਦਾ ਕਰਦਾ ਇਹ 2000 5000 ਕਰੋੜ ਰਹਿ ਜਾਏਗਾ ਖੇਤੀ ਮੁੱਕ ਜਾਏਗੀ ਝੋਨਾ ਮੁੱਕ ਜਾਏਗਾ ਫਸਲ ਕਣਕ ਔੜੀ ਮੁੱਕ ਜਾਏਗੀ ਪੈਸਾ ਆਉਣਾ ਬੰਦ ਹੋ ਜਾਏਗਾ ਤੇ ਸਾਰੇ ਭੁੱਖੇ ਮਰਨ ਲੱਗ ਪਾਗੇ ਤਾਂ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਉੱਤਮ ਖੇਤੀ ਤੇ ਮੱਧ ਵਪਾਰ ਜੇ ਖੇਤੀ ਹੈ ਤਾਂਸੀਂ ਜਿਉਣੇ ਬੈਠੇ ਆ ਸਾਰੇ ਜਿਹੜੇ ਬਾਜ਼ਾਰ ਚ ਰੌਣਕ ਹੈ ਇਹ ਖੇਤੀ ਕਰਕੇ ਹੈ ਸਾਨੂੰ ਦਿੱਲੀ ਵਾਲਿਆਂ ਨੇ ਉਜਾੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਭਗਵਾਨ ਤਮਾਰ ਦਿੱਲੀ ਵਾਲਿਆਂ ਨਾ ਰਲ ਕੇ ਦਿੱਲੀ ਵਾਲਿਆਂ ਨਾ ਰਲ ਕੇ ਪਹਿਲਾਂ ਦਾ ਯਾਰ ਚੰਗੇ ਭਲੇ ਕਿਸਾਨ ਬੈਠੇ ਸੀ ਸਾਡੇ ਮਾਰ ਮਾਰ ਕੇ ਜੁੱਤੀਆਂ ਕੇਸਾ ਤੂੰ ਫੜ ਫੜ ਕੇ ਤੂੰ ਤੂੰ ਕੇ ਰਾਤ ਦੇ ਹਨੇਰੇ ਚ ਲੁੱਟ ਕੇ ਲੈ ਕੇ ਆਇਆ ਪੰਜਾਬ ਦੇ ਕਿਸਾਨਾਂ ਨੂੰ ਟਰਾਲੀਆਂ ਤੇਰੇ ਐਮਐਲਏ ਲੈ ਗਏ ਟਰੈਕਟਰ ਤੇਰੇ ਐਮਐਲਏ ਲੈ ਗਏ ਰਾਤ ਨੂੰ ਕੁੱਟਿਆ ਕਿਹਦੇ ਨਾਲ ਅਮਿਤ ਸ਼ਾਹ ਨਾ ਰਲ ਕੇ ਤੇ ਪੇਰ ਹੋਡ ਪੰਜਾਬ ਨੂੰ ਇਸ ਲੈਂਡ ਪੂਲਿੰਗ ਪਾਲਿਸੀ ਔਰ ਇਹਦਾ ਅਧਿਕਾਰ ਇਹਦਾ ਅਧਿਕਾਰ ਕਿਹਨੂੰ دیتا ਇਹਦਾ ਅਧਿਕਾਰ دیتا ਇਹਦਾ ਅਧਿਕਾਰ دیتا ਜਿਹੜਾ ਚੀਫ ਸੈਕਟਰੀ ਹੈ ਉਹਨੂੰ ਕਹਿੰਦਾ ਵੀ ਹੁਣ ਤੂੰ ਕੁੱਗੀ ਮਾਰੀ ਚੱਲ ਉਹ ਕਿਸੇ ਹੋਰ ਸਟੇਟ ਦਾ ਉਹਨੂੰ ਕਿਸ ਸਬੇ ਸਟੇਟ ਨਾਲ ਪਿਆਰ ਹੈ ਇਹ ਜਿੰਨੇ ਮਰਜੀ ਦਸਕਤ ਕਰੀ ਚੱਲ ਤੇ ਦੱਬੀ ਚੱਲ ਸੋ ਬਾਈ ਜੀ ਨੇ ਕਿਹਾ ਟਾਈਮ ਕੱਟ ਲੋ ਮੈਂ ਹੁਣੇ ਆਪਾਂ ਨਵੇੜਦਾ ਆਪਦੀ ਗੱਲ ਤੁਹਾਡਾ ਭਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਸੱਦਾ ਦਿੱਤਾ ਤੇ ਅੰਤ ਵਿੱਚ ਮੈਂ ਬੇਨਤੀ ਕਰਾਂਗਾ ਕਿ 14 ਤਰੀਕ ਨੂੰ ਵੀ 10 ਵਜੇ ਜੇ ਸਮੇਂ 'ਚ ਉਹ ਸਮਾਗਮ ਕੱਢ ਕੇ ਜਿਹੜਾ ਧਰਨਾ ਅਸੀਂ ਸਰਕਾਰ ਦੇ ਖਿਲਾਫ ਲਾਉਣਾ ਹੈ ਔਰੇ ਤੁਸੀਂ ਕਿਉਂਕਿ ਤੁਸੀਂ ਆਪਦਾ ਕੰਮ ਕਰ ਰਹੇ ਹੋ ਅਸੀਂ ਵੀ ਸਾਡਾ ਫਰਜ਼ ਬੰਦਾ ਹੈ ਸਾਡੂੰ ਵੋਟਾਂ ਪਾਉਣੇ ਉਸੇ ਆਪਦਾ ਫਰਜ਼ ਨਿਭਾਈਏ ਸੋ ਇਹਨੇ ਇੱਕ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਹ ਤੇ ਆਓ ਤਿੰਨ ਨਾਰੇ ਫੇਰ ਲਾ ਕੇ ਮੈਂ ਆਪਣੀ ਜਗ੍ਹਾ ਲਾਵਾਂਗਾ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਕਿਸਾਨਾਂ ਦੇ ਹੱਕ ਖੋਣ ਵਾਲੀ ਸਰਕਾਰ ਮਰਦਾਬਾਦ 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 ਕਿਸਾਨਾਂ ਦੀ ਜ਼ਮੀਰ ਖੋਣ ਵਾਲੀ ਸਰਕਾਰ ਮਰਦਾਬਾਦ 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 ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ